ਮਿੱਤਰਾਂ ਨੂੰ ਸ਼ੌਂਕ ਹਥਿਆਰਾਂ ਦਾ ਹੈ। ਦੇਖਾਂ ਤੇਰੇ ਕੋਲ ਹਥਿਆਰ। ਮਿੱਤਰਾਂ ਨੂੰ ਸ਼ੌਂਕ ਹਥਿਆਰਾਂ ਦਾ।
ਹਥਿਆਰ।
ਕਿੰਨਾ ਰਿਹਾ ਵਾ ਤੁਹਾਡਾ? ਕੀ ਗੱਲਬਾਤ ਹੈ?
ਗੁਜ਼ਾਰਾ।
ਯਾਰ ਤੁਹਾਡਾ ਖਾਸਾ ਵਿਆਹ ਕਰਚੇ ਹਿਲਾਈ ਜਾਂਦਾ ਬਾਬਾ।
35 ਕਿੱਲੋ ਬਣੇ ਯਾਰ।
ਬਾਬਾ ਕਰਚੇ ਹਿਲਾਈ ਜਾਂਦਾ ਹੈ। ਅੱਜ ਲਿਆ ਨਹੀਂ ਭੇਟ ਕਰਦੇ ਸਾਰੇ ਨੂੰ। ਉਹ ਖੜਾਈ ਆਉਂਦੀ ਆ, ਅਸੀਂ ਕਣਕ ਬੀਜਦੇ ਸੀ, ਫਿਰ ਇੱਧਰ ਕੰਮ ਕਰਨ ਆ ਗਏ ਹੋਰ। ਤੇ ਬਸ ਉਹ ਬੀਜ ਕੇ ਹੁਣ ਫਿਰ ਇੱਧਰ ਪਾਵਾਂ ਖਲਾਰਾ। ਨਿਬੜ ਗਿਆ ਦੋ ਦਿਨਾਂ ਦਾ ਕੰਮ ਆਪਣਾ। ਇਹਨੂੰ ਤਵੀ ਨਾਲ ਬਣਾਓ, ਗਿੱਲਾ ਬਣਾਉਣਾ। ਚਲ ਕੋਈ ਨਹੀਂ, ਸਹਿਜ ਪਾ ਕੇ ਸਭ ਮਿੱਠਾ ਹੋਏ, ਕੁਛ ਨਹੀਂ ਹੁੰਦਾ। ਨਾਲ ਤੁਰੇ ਪਰਛਾਵਾਂ।
ਜਿੰਦੇ ਮੇਰੀਏ।
ਆਹ ਹਾਏ। ਟੈਂ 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 ਟੈਂ।
ਜਾਂ ਚਾਂਦਨੀ ਚੌਕ ਨਾਲ ਤੁਰੇ ਪਰਛਾਵਾਂ ਜਿੰਦੇ ਮੇਰੀਏ।
ਆਹ ਆਹ ਆਹ, ਇਹ ਕਰੂ ਕਲਾਕਾਰਾਂ ਨੂੰ ਫੇਲ।
ਅਸੀਂ ਆ ਬਾਬੂ।
ਹਾਂ, ਹੁਣ
ਫਰੂਟ ਵਾਧੂ ਹੈ, ਫਰੂਟ ਖਾਣਾ ਜ਼ਰੂਰੀ ਹੈ ਸਿਹਤ ਕੇ लिए।
ਦੇਖਾਂ ਕਿੱਥੇ।
ਹਾਂ, ਆ ਗਿਆ ਫਰੂਟ।
ਮਿੱਠੇ ਨੇ ਪੂਰੇ?
ਪੂਰਾ ਟੇਸਟੀ।
ਨੰਬਰ 1।
ਨੰਬਰ 1।
ਜੀ।
ਤੂੰ ਫਰੂਟ ਖਾ, ਫਰੂਟ। ਤੇਰੇ ਮੋਬਾਈਲ ਨੂੰ ਨਹੀਂ ਦਿੰਦੇ, ਆਪਾਂ ਨੂੰ ਤਾਂ ਦਿੰਦੇ ਨੇ।
ਅੱਛਾ। ਠੀਕ ਹੈ। ਆ ਲੜ ਗਿਆ ਤਾਂ ਲੈ।
ਕਿਆ ਕਰਦਾ ਨਾ? ਕਿੰਨੇ ਕਾ ਹੈ?
ਲਿਆ ਅਮਰੂਦ ਖਾਈਏ ਯਾਰ।
ਹਾਂ। ਕਿੰਨੇ ਕਾ ਹੈ? ਫਿਰ ਪੱਟਾ ਦਾ ਕੰਮ ਕਰੀ ਨੇ, ਕੱਖ ਦੂਜੇ ਨੇ।
ਚੱਲ ਲਿਆ, ਲਿਆ, ਮਿੰਟ ਮਾਰ।
ਉਹ ਲਿਆਉਣਾ ਹੁਣ। ਬੜਾ ਪ੍ਰਧਾਨ, ਤੂੰ ਠੰਡਾ ਰਹਾ ਕਰ। ਜਰਾ ਕਰਿਆ ਕਰ। ਚੱਕ, ਕੌਣ ਸਾ ਅਮਰੂਦ ਚੱਕਣਾ?
ਮਿੱਠੇ, ਟੇਸਟੀ, ਟੇਸਟੀ ਹੈ।
ਹਾਂ, ਪੂਰਾ ਟੇਸਟੀ, ਬਹੁਤ ਟੇਸਟੀ।
ਹੈਂ? ਕੀ ਕੁੱਟਣ ਆਇਆ ਤੂੰ? ਦੇਖਾਂ। ਆਲੂ, ਗੋਭੀ। ਆਪਣੇ ਹੋਰ ਵਧੀਆ ਵੀਡੀਓ ਦੇਖਣ ਲਈ ਆਪਣੇ ਚੈਨਲ ਨੂੰ ਕਰੋ ਸਬਸਕ੍ਰਾਈਬ ਤੇ ਬੈਲ ਆਈਕਨ ਨੂੰ ਦਬਾਉਣਾ ਨਾ ਭੁੱਲਿਓ, ਤਾਂ ਕਿ ਤੁਹਾਡੇ ਤੱਕ ਹਰ ਵੀਡੀਓ ਦਾ ਨੋਟੀਫਿਕੇਸ਼ਨ ਆ ਸਕੇ। ਧੰਨਵਾਦ ਜੀ।